ਸਿਆਣੇ ਅਕਸਰ ਹੀ ਕਹਿੰਦੇ ਆ ਕਿ ਪਹਿਲਾਂ ਤੋਲੋ ਅਤੇ ਫੇਰ ਬੋਲੋ, ਕਿਉਂਕਿ ਇਹ ਸਤਰਾਂ ਹੁਣ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ jalandhar ਸੀਟ ਤੋਂ ਵਿਧ ਸਾਂਸਦ ਚਰਨਜੀਤ ਸਿੰਘ ਚੰਨੀ ਤੇ ਸਾਫ਼ ਢੁਕਦੇ ਪਏ ਹੈ। ਕਾਬਿਲੇ ਗੌਰ ਹੈ ਕਿ ਚਰਨਜੀਤ ਸਿੰਘ ਚੰਨੀ ਨੂੰ ਹੁਣ ਮਹਿਲਾ ਕਮਿਸ਼ਨ ਦੇ ਵੱਲੋਂ ਜਿਹੜਾ ਨੋਟਿਸ ਜਾਰੀ ਕੀਤਾ ਗਿਆ ਸੀ, ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਲਿਖਤੀ ਮੁਆਫੀ ਮੰਗ ਲਈ ਗਈ ਹੈ ਜਾਂ ਮੀਡੀਆ ਦੇ ਸਾਹਮਣੇ ਵੀ ਉਹਨਾਂ ਨੇ ਆਖ ਦਿੱਤਾ ਹੈ ਕਿ ਉਹਨਾਂ ਦੇ ਜੋ ਬੋਲੇ ਹੋਏ ਗੱਲ ਸੀ, ਜੇਕਰ ਕਿਸੇ ਨੂੰ ਇਸ ਬਾਬਤ ਗਲਤ ਮਾੜਾ ਲੱਗਿਆ ਹੈ ਤਾਂ ਉਹ ਮੁਆਫੀ ਮੰਗਦੇ ਹੈ। ਕਾਬਿਲੇ ਗੌਰ ਹੈ ਕਿ ਪੰਜਾਬ ਦੇ ਵਿੱਚ ਜ਼ਿਮਨੀ ਚੋਣ ਦਾ ਮਾਹੌਲ ਅਤੇ ਇਸ ਮਾਹੌਲ ਦੇ ਵਿੱਚ ਖੁਦ ਐਮਪੀ ਸਾਹਿਬ ਜਦੋਂ ਗਿੱਦੜਬਾਹਾ ਪੰਜਾਬ ਪ੍ਰਧਾਨ ਕਾਂਗਰਸ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਦੇ ਚੋਣ ਪ੍ਰਚਾਰ ਦੇ ਵਿੱਚ ਗਏ ਹੋਏ ਸਨ, ਤਾਂ ਉਹਨਾਂ ਦੇ ਵੱਲੋਂ ਇੱਕ ਪਬਲਿਕ ਸਪੀਚ ਦੇ ਦੌਰਾਨ ਲੋਕਾਂ ਦੇ ਸਾਹਮਣੇ ਇੱਕ ਕਹਾਣੀ ਸੁਣਾ ਦਿੱਤੀ ਗਈ। ਉਸ ਕਹਾਣੀ ਦੇ ਵਿੱਚ ਜਦੋਂ ਅੰਤ ਦੇ ਵਿੱਚ ਉਹਨਾਂ ਨੇ ਪਾਰਟੀਆਂ ਦਾ ਨਾਮ ਲੈ ਲਿਆ ਜਾਂ ਗੱਲ ਇੱਥੇ ਮਹਿਲਾਵਾਂ ਦੀ ਛੇੜ ਕੇ ਆਖ ਦਿੱਤੀ, ਉਸ ਤੋਂ ਬਾਅਦ ਵਿਵਾਦ ਵੱਧ ਜਾਂਦਾ ਹੈ ਅਤੇ ਇਸ ਵਿਵਾਦ ਦੇ ਵਿੱਚ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਜਾਂਦਾ ਹੈ ਕਿ ਚੰਨੀ ਸਾਹਿਬ ਕਾਰਨ ਦੱਸ ਦਿਓ ਕਿ ਤੁਸੀਂ ਇਹ ਕੀ ਬੋਲਿਆ ਏ। ਅਜਿਹੇ ਦੇ ਵਿੱਚ ਹੁਣ ਮੁੱਖ ਮੰਤਰੀ ਰਹੇ ਪੰਜਾਬ ਦੇ ਚਰਨਜੀਤ ਸਿੰਘ ਚੰਨੀ ਦਾ ਮੀਡੀਆ ਦੇ ਸਾਹਮਣੇ ਵੀ ਸਪਸ਼ਟੀਕਰਨ ਦੇ ਦਿੱਤਾ ਗਿਆ ਹੈ। ਕਾਂਗਰਸ ਦੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਵੱਲੋਂ ਆਪਣੇ ਬਿਆਨਾਂ ਬਾਰੇ ਭੇਜੇ ਨੋਟਿਸ ਦਾ ਜਵਾਬ ਦਿੰਦਿਆਂ ਕਿਹਾ ਹੈ ਕਿ ਮੈਂ ਹੁਣ ਇੱਕ ਮਜ਼ਾਕ ਸਾਂਝਾ ਕੀਤਾ ਸੀ ਜੋ ਮੈਂ ਕਿਸੇ ਤੋਂ ਸੁਣਿਆ। ਇਸ ਤੋਂ ਬਾਅਦ ਉਹਨਾਂ ਨੇ ਜੋ ਆਖਿਆ, ਚੰਨੀ ਸਾਹਿਬ ਹੋਰਾਂ ਦੀਆਂ ਗੱਲਾਂ ਸੁਣ ਕੇ ਤੁਹਾਨੂੰ ਕੀ ਲੱਗਦਾ ਪਿਆ ਇਹ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ।
ਦੇਖੋ ਯਾਰ, ਮੈਂ ਇੱਕ ਗੱਲ ਬੇਨਤੀ ਕਰਾਂ ਕਿ ਮੈਂ ਕੁਛ ਵੀ ਮਨ ਘੜਤ ਗੱਲ ਨਹੀਂ ਕਰਦਾ, ਕਿਸੇ ਦੇ ਖਿਲਾਫ ਨਹੀਂ ਬੋਲਦਾ। ਅਚਾਨਕ ਤੌਰ 'ਤੇ ਮੈਂ ਇੱਕ ਸੁਣਿਆ ਸੁਣਾਇਆ ਚੁਟਕਲਾ ਸੁਣਾ ਬੈਠਿਆ। ਮੇਰੀ ਕੋਈ ਇਸ ਤਰ੍ਹਾਂ ਦੀ ਨਾ ਮਨਸ਼ਾ ਹੁੰਦੀ, ਨਾ ਸੋਚ ਹੁੰਦੀ ਕਿ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਕਰਾਂ। ਨਾ ਮੇਰੇ ਇਹੋ ਜਿਹੀ ਸੰਸਕਾਰ ਹੈ, ਨਾ ਮੇਰੀ ਆਦਤ ਹੈ। ਮੈਂ ਨੀਵਾਂ ਹੋ ਕੇ ਚੱਲਣ ਵਾਲਾ ਬੰਦਾ। ਫੇਰ ਵੀ ਜੇ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ, ਮੈਂ ਬਾਈ ਹੱਥ ਜੋੜ ਕੇ ਮਾਫੀ ਮੰਗਦਾ। ਮੈਨੂੰ ਬੀਬੀਆਂ ਨੇ ਵੋਟਾਂ ਦੇ ਨਾਲ ਲੱਦ ਦਿੱਤਾ ਐਤਕੀ। ਕਦੇ ਮੈਂ ਸੋਚ ਸਕਦਾ ਕਿ ਕਿਸੇ ਦੇ ਮੈਂ ਖਿਲਾਫ ਬੋਲਾਂ? ਮੈਨੂੰ ਹਰ ਵਰਗ ਦੇ ਲੋਕ ਵੋਟ ਪਾਉਂਦੇ ਆ। ਮੈਂ ਮਹਿਲਾ ਕਮਿਸ਼ਨ ਦੀ ਬੀਬੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਮੈਨੂੰ ਪਹਿਲਾਂ ਵੀ ਨੋਟਿਸ ਦਿੱਤਾ ਸੀ, ਹੁਣ ਫੇਰ ਦੇਤਾ ਵੋਟਾਂ ਦੇ ਵਿੱਚ, ਲੇਕਿਨ ਮੈਂ ਉਸ ਪਾਸੇ ਨਹੀਂ ਜਾਂਦਾ। ਮੈਂ ਸਿੰਪਲੀ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੈਂ ਕਿਸੇ ਦੇ ਕੋਈ ਖਿਲਾਫ ਨਹੀਂ। ਜੇ ਕਿਸੇ ਨੂੰ ਵੀ, ਜੇ ਨਹੀਂ ਬਲਕਿ ਜਿਹਨੂੰ ਜਿਹਨੂੰ ਵੀ ਠੇਸ ਪਹੁੰਚੀ ਹੈ, ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਸਿਰ ਝੁਕਾ ਕੇ ਮਾਫੀ ਮੰਗਦਾ। ਮੇਰੇ ਪਰਿਵਾਰ ਨੇ, ਮੇਰੇ ਪਿਤਾ ਨੇ ਮੈਨੂੰ ਨੀਵਾਂ ਹੋ ਕੇ ਚੱਲਣ ਦੇ ਸੰਸਕਾਰ ਦਿੱਤੇ। ਮੈਂ ਆਪਣੇ ਪਿਤਾ ਨੂੰ ਤੇ ਲੋਕਾਂ ਨੂੰ ਜਵਾਬਦੇਹ ਹਾਂ। ਮੈਂ ਕਦੇ ਕਿਸੇ ਬਾਰੇ ਮਾੜਾ ਸੋਚ ਕੇ ਇਹ ਗੱਲ ਨਹੀਂ ਕਰਦਾ। ਫੇਰ ਵੀ ਮੈਂ ਬਾਰ-ਬਾਰ ਮਾਫੀ ਮੰਗਦਾ ਕਿ ਜੇ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਮੈਂ ਮਾਫੀ ਚਾਹੁੰਦਾ। ਧੰਨਵਾਦ।